ਆ ਸੂਟ ਹੀ ਸੂਟ ਪਿਆ, ਸਾਰੀਆਂ ਤੁਹਾਨੂੰ ਸੂਟਾਂ ਵਾਲੀਆਂ ਦੁਕਾਨਾਂ ਨੇ ਇੱਥੇ ਜਿਹੜੀਆਂ ਮਿਲ ਜਾਣਗੀਆਂ। ਦੇਖ ਸਕਦੇ ਹੋ ਕਾਟਨ ਵਾਲੇ, ਗਰਮੀ ਵਾਲੇ ਸੂਟ ਹਨਾ, ਆ ਕੁਛ ਵਿਆਹਾਂ ਵਾਲੇ ਸੂਟ ਜਿਹੜੇ ਲਾਏ ਹੋਏ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਹੈਗੇ ਆ ਇਸ ਸਮੇਂ ਸ਼ਹਿਰ ਜਲੰਧਰ ਦੇ ਵਿੱਚ। ਅੱਜ ਤੁਹਾਨੂੰ ਸ਼ਹਿਰ ਜਲੰਧਰ ਦੇ ਵਿੱਚ ਕੱਪੜਿਆਂ ਦੀ ਬਹੁਤ ਵੱਡੀ ਮਾਰਕੀਟ ਦਿਖਾਵਾਂਗੇ ਤੇ ਜਿਹੜੀ ਜੋਤੀ ਚੌਂਕ ਦੀ ਮਾਰਕੀਟ ਕਿਹਾ ਜਾਂਦਾ ਹੈ। ਇੱਥੇ ਕੱਪੜੇ ਬਹੁਤ ਸਸਤੇ ਰੇਟਾਂ ਦੇ ਜਿਹੜੇ ਮਿਲਦੇ ਨੇ, ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਜੋਤੀ ਚੌਂਕ ਦੀ ਆਪਾਂ ਤੁਹਾਨੂੰ ਮਾਰਕੀਟ ਦਿਖਾਵਾਂਗੇ। ਇੱਥੋਂ ਇਹ ਸਾਰੀ ਮਾਰਕੀਟ ਜਿਹੜੀ ਸ਼ੁਰੂ ਹੈ, ਜੋਤੀ ਚੌਂਕ ਦੀ ਮਾਰਕੀਟ, ਇਹ ਜਲੰਧਰ ਦੀ ਬਹੁਤ ਮਸ਼ਹੂਰ ਮਾਰਕੀਟ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦਿਖਾਵਾਂਗੇ। ਤੇ ਜਿਵੇਂ ਲੁਧਿਆਣੇ ਘੰਟਾ ਘਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ ਹਨਾ, ਲਹਿੰਗੇ ਵਾਲੀਆਂ, ਸੂਟਾਂ ਵਾਲੀਆਂ, ਉਸ ਤਰ੍ਹਾਂ ਇਹ ਮਾਰਕੀਟ ਦੇ ਵਿੱਚ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਤੇ ਦੋਨੋਂ ਸਾਈਡ ਇੱਥੇ ਦੁਕਾਨਾਂ ਨੇ। ਤੇ ਅੱਜ ਆਪਾਂ ਸਾਰੀ ਮਾਰਕੀਟ ਤੁਹਾਨੂੰ ਦਿਖਾਉਂਦੇ ਹਾਂ ਤੇ ਦੇਖ ਸਕਦੇ ਹੋ ਤੁਸੀਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਸਾਹਮਣੇ ਜਿਵੇਂ ਕੁਛ ਲਹਿੰਗੇ ਹਨਾ ਡਿਸਪਲੇ ਕੀਤੇ ਹੋਏ ਨੇ। ਇਹ ਦੋਨੋਂ ਸਾਈਡ ਇੱਥੇ ਦੁਕਾਨਾਂ ਨੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ ਕੱਪੜੇ ਵਾਲੀਆਂ। ਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਕੁਛ ਕੱਪੜੇ ਜਿਹੜੇ ਬਾਹਰ ਡਿਸਪਲੇ ਕੀਤੇ ਹੋਏ ਨੇ ਹਨਾ, ਆਹ ਸੂਟ ਵੀ ਬਾਹਰ ਲਾਏ ਹੋਏ ਨੇ। ਤੇ ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ। ਤੇ ਐਤਵਾਰ ਦੇ ਦਿਨ ਇੱਥੇ ਬਹੁਤ ਵੱਡੀ ਸੇਲ ਵੀ ਲੱਗਦੀ ਹੈ, ਉਹ ਵੀ ਵੀਡੀਓ ਆਪਾਂ ਕਦੇ ਜ਼ਰੂਰ ਸ਼ੇਅਰ ਕਰਾਂਗੇ। ਤੇ ਇੱਥੇ ਜਿਹੜੇ ਸੂਟ ਪਏ ਨੇ ਦੇਖੋ ਤੁਸੀਂ ਹਨਾ ਡਿਸਪਲੇ ਕੀਤੇ ਹੋਏ, ਆਹ ਸੂਟ ਦੇਖੋ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਸੂਟਾਂ ਵਾਲੀਆਂ ਇਹ ਮਾਰਕੀਟ ਦੇ ਵਿੱਚ। ਆਹ ਕੁਛ ਬੈਗ ਆ ਗਏ, ਬੈਲਟਾਂ, ਐਨਕਾਂ। ਲਓ ਜੀ, ਇਹ ਬਿਲਕੁਲ ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਜਿਹੜੇ ਮਿਲ ਜਾਣਗੇ। ਆਹ ਕੁਛ ਟੀ ਸ਼ਰਟਾਂ ਇੱਥੇ ਲਾਈਆਂ ਹੋਈਆਂ ਨੇ, ਆਹ ਟੈਚੀਆਂ ਪਈਆਂ ਨੇ। ਲਓ ਜੀ, ਸੂਟ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਇੱਥੇ ਲਾਏ ਹੋਏ ਨੇ। ਲਓ ਜੀ, ਐਵੇਂ ਸਾਰੀ ਇਹ ਮਾਰਕੀਟ ਹੈ, ਬਹੁਤ ਵੱਡੀ ਮਾਰਕੀਟ ਹੈ ਇਹ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮਾਰਕੀਟ ਦੇ ਵਿੱਚ ਸੂਟਾਂ ਵਾਲੀਆਂ ਜਿਹੜੀਆਂ ਹੈਗੀਆਂ ਨੇ। ਲਓ ਜੀ, ਸੂਟ ਹੀ ਸੂਟ ਸਾਰੇ ਲਾਏ ਹੋਏ ਨੇ ਤੇ ਸਾਰੀਆਂ ਦੁਕਾਨਾਂ ਤੇ ਜਿਹੜੀ ਸੇਲ ਇੱਥੇ ਸਾਰਾ ਸਾਲ ਹੀ ਲੱਗੀ ਰਹਿੰਦੀ ਹੈ। ਲਓ ਜੀ, ਆਹ ਦੇਖੋ ਜਿਵੇਂ ਕੋਟ ਪੈਂਟ ਅਚਕਨ ਹਨਾ ਜਿਹੜੇ ਪਏ ਨੇ। ਕਾਫੀ ਇਹ ਵੱਡੀ ਮਾਰਕੀਟ ਹੈ, ਹਰੇਕ ਤਰੀਕੇ ਦਾ ਕੱਪੜਾ ਹਨਾ ਸਾਰਾ ਕੁਝ ਇੱਥੋਂ ਤੁਹਾਨੂੰ ਜਿਹੜਾ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਲੋਰਾਂ, ਟੀ ਸ਼ਰਟਾਂ ਹੋ ਗਈਆਂ ਜਿਵੇਂ ਹਨਾ, ਸੂਟ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇਹ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲਣਗੀਆਂ। ਲਓ ਜੀ, ਆਹ ਕੁਛ ਕੋਟ ਪੈਂਟ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਐਤਵਾਰ ਦੇ ਦਿਨ ਇੱਥੇ ਬਹੁਤ ਵੱਡੀ ਜਿਹੜੀ ਸੇਲ ਲੱਗਦੀ ਹੈ, ਉਹ ਵੀਡੀਓ ਵੀ ਆਪਾਂ ਕਦੇ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਆਹ ਦੇਖੋ ਸੂਟਾਂ ਦੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਵੱਡੀਆਂ ਦੁਕਾਨਾਂ ਹਨਾ। ਲਓ ਜੀ, ਇੱਥੇ ਬਹੁਤ ਸਾਰੀਆਂ ਟੀ ਸ਼ਰਟਾਂ ਜਿਵੇਂ ਆਹ ਲਾਈਆਂ ਹੋਈਆਂ ਨੇ ਹਨਾ, ਐਵੇਂ ਸਾਰਾ ਕੱਪੜਾ ਇੱਥੇ ਲੱਗਿਆ ਹੁੰਦਾ। ਸਾਰਾ ਹਫਤਾ ਵਾਂਗ ਇਹ ਸੇਲ ਜਿਹੜੀ ਲੱਗੀ ਰਹਿੰਦੀ ਹੈ। ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ ਆ ਇੱਥੇ ਸੂਟ ਜਿਹੜੇ ਪਏ ਨੇ। ਲਓ ਜੀ, ਐਵੇਂ ਸੂਟ ਕੁੜਤੇ ਸਾਰੇ ਇੱਥੇ ਹਨਾ ਸੇਲ ਦੇ ਵਿੱਚ ਜਿਹੜੇ ਮਿਲ ਜਾਂਦੇ ਨੇ। ਆਹ ਕੁਛ ਚੱਪਲਾਂ ਪਈਆਂ ਨੇ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਆਹ ਸ਼ੂਜ਼ ਹੋ ਗਏ ਜਿਵੇਂ। ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਸਾਰੇ ਕੁੜੀਆਂ ਵਾਲੇ ਕੱਪੜੇ ਨੇ। ਲਓ ਜੀ, ਤੇ ਇੱਧਰ ਜਿਵੇਂ ਤੁਸੀਂ ਦੇਖੋ ਡੇਢ ਡੇਢ ਸੌ ਰੁਪਈਏ ਸੇਲ ਲਾਈ ਹੋਈ ਆ ਹਨਾ।
ਸੌ ਸੌ ਰੁਪਈਏ ਟੀ ਸ਼ਰਟਾਂ, ਲੋਅਰਾਂ, ਐਵੇਂ ਸਾਰਾ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਮਿਲ ਜਾਂਦਾ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ। ਸਾਰੀਆਂ ਤੁਹਾਨੂੰ ਕੱਪੜੇ ਵਾਲੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ ਹਨਾ, ਫੁਲਕਾਰੀਆਂ, ਲਹਿੰਗੇ, ਵਿਆਹਾਂ ਦਾ ਸਮਾਨ ਇੱਥੋਂ ਸਾਰਾ ਮਿਲਦਾ। ਜਿਵੇਂ ਜੁੱਤੀਆਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਵੀ ਇਹਦੇ ਵਿੱਚ ਹੈਗੀਆਂ ਨੇ ਮਾਰਕੀਟ ਦੇ ਵਿੱਚ। ਆ ਦੇਖ ਸਕਦੇ ਹੋ ਜਿਵੇਂ ਕੋਟ ਪੈਂਟ ਅਚਕਨ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਆ ਸੂਟ ਹੀ ਸੂਟ ਪਿਆ, ਸਾਰੀਆਂ ਤੁਹਾਨੂੰ ਸੂਟਾਂ ਵਾਲੀਆਂ ਦੁਕਾਨਾਂ ਨੇ ਇੱਥੇ ਜਿਹੜੀਆਂ ਮਿਲ ਜਾਣਗੀਆਂ। ਦੇਖ ਸਕਦੇ ਹੋ ਕਾਟਨ ਵਾਲੇ, ਗਰਮੀ ਵਾਲੇ ਸੂਟ ਹਨਾ, ਆ ਕੁਛ ਵਿਆਹਾਂ ਵਾਲੇ ਸੂਟ ਜਿਹੜੇ ਲਾਏ ਹੋਏ ਨੇ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਸੂਟਾਂ ਦੀਆਂ ਜੋਤੀ ਚੌਂਕ ਦੀ ਮਾਰਕੀਟ ਵਿੱਚ। ਸੂਟ ਜਿਹੜੇ ਲਾਏ ਹੋਏ ਨੇ ਦੇਖੋ ਤੁਸੀਂ, ਕਾਟਨ ਦੇ ਹਨਾ, ਕਢਾਈ ਵਾਲੇ ਸੂਟ ਹਰੇਕ ਤਰੀਕੇ ਦੇ। ਆ ਕੁਛ ਨਾਈਟ ਸੂਟ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਮਾਰਕੀਟ ਦੇਖਦੇ ਹਾਂ ਆਪਾਂ ਸਾਰੀ ਜਾ ਕੇ। ਬਹੁਤ ਵੱਡੀ ਮਾਰਕੀਟ ਹੈ ਇਹ, ਦੋਨੋਂ ਸਾਈਡ ਜਿਵੇਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਨਾ ਲੱਗੀਆਂ ਹੋਈਆਂ ਨੇ। ਤੇ ਲਓ ਜੀ, ਆਹ ਵੀ ਇੱਥੇ ਕੁਛ ਸੂਟ ਪਏ ਨੇ ਹਨਾ ਜਿਵੇਂ। ਲਓ, ਆ ਕੁਛ ਇੱਥੇ ਪਰਸ ਜਿਹੜੇ ਲੱਗੇ ਹੋਏ ਨੇ। ਜਿਵੇਂ ਘੰਟਾ ਘਰ ਮਸ਼ਹੂਰ ਹੈ ਲੁਧਿਆਣੇ ਦਾ, ਉਸੇ ਤਰ੍ਹਾਂ ਇਹ ਮਾਰਕੀਟ ਬਹੁਤ ਮਸ਼ਹੂਰ ਹੈ ਕੱਪੜੇ ਨੂੰ ਲੈ ਕੇ। ਹਰੇਕ ਦੁਕਾਨ ਤੇ ਸੂਟਾਂ ਤੇ ਜਿਹੜੀ ਸੇਲ ਲੱਗੀ ਹੋਈ ਹੈ। ਆਹ ਦੇਖੋ ਇੱਥੇ ਕੁਛ ਜਵੈਲਰੀ ਵਾਲੀਆਂ ਦੁਕਾਨਾਂ ਵੀ ਆ ਗਈਆਂ ਜਿਹੜੀਆਂ ਹਨਾ। ਲਓ ਜੀ, ਜਵੈਲਰੀ ਦਾ ਸਾਰਾ ਸਮਾਨ ਹੈ। ਤੇ ਅੱਗੇ ਚੱਲਦੇ ਹਾਂ, ਬਹੁਤ ਲੰਬੀ ਮਾਰਕੀਟ ਹੈ ਇਹ, ਵੱਡੀ ਮਾਰਕੀਟ ਹੈ। ਆਹ ਕੁਛ ਇੱਥੇ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਜਿਹੜੀਆਂ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਆਹ ਟੀ-ਸ਼ਰਟਾਂ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲੂ। ਜਿਵੇਂ ਆਹ ਦੁਕਾਨ ਆ ਉਰੇ ਆਈ ਆ ਹਨਾ, ਲਹਿੰਗੇ ਵਾਲੀ, ਗਾਊਨ। ਲਓ ਜੀ, ਆਹ ਇੱਥੇ ਸੂਟ ਪਏ ਨੇ। ਆਹ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ, ਬਹੁਤ ਵੱਡੀ ਮਾਰਕੀਟ ਹੈ ਇਹ। ਆਹ ਕੁਛ ਕੰਬਲਾਂ ਰਜਾਈਆਂ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ। ਆਹ ਪਰਸ ਦੇਖ ਸਕਦੇ ਹੋ, ਬਹੁਤ ਸਾਰੇ ਇੱਥੇ ਪਰਸ ਜਿਹੜੇ ਪਏ ਨੇ ਹਨਾ। ਇਹ ਸਾਰਾ ਸਮਾਨ ਸੇਲ ਦੇ ਵਿੱਚ ਹੁੰਦਾ। ਇੱਧਰ ਦੋਨੋਂ ਸਾਈਡ ਦੁਕਾਨਾਂ ਵੱਡੀਆਂ ਵੱਡੀਆਂ ਨੇ। ਇੱਥੇ ਬੈਗਾਂ ਵਾਲੀਆਂ, ਪਰਸ ਵਾਲੀਆਂ ਦੁਕਾਨਾਂ ਬਹੁਤ ਸਾਰੀਆਂ ਨੇ। ਆਹ ਕੁਛ ਸੂਟ ਪਏ ਨੇ ਲਾਏ ਹੋਏ। ਲਓ ਜੀ, ਐਵੇਂ ਸਾਰਾ ਸਾਲ ਇੱਥੇ ਸੇਲ ਜਿਹੜੀ ਲੱਗੀ ਰਹਿੰਦੀ ਹੈ ਮਾਰਕੀਟ ਦੇ ਵਿੱਚ। ਆਹ ਦੇਖੋ ਜਿਵੇਂ ਆਹ ਫਰਾਕਾਂ, ਕੁੜਤੇ, ਸੂਟ ਹਨਾ, ਵਿਆਹਾਂ ਦਾ ਸਮਾਨ ਬਹੁਤ ਜ਼ਿਆਦਾ ਆ। ਜਿਵੇਂ ਇੱਥੇ ਲਹਿੰਗੇ ਤੁਸੀਂ ਦੇਖ ਸਕਦੇ ਹੋ, ਅਚਕਨ ਲਹਿੰਗੇ ਵਾਲੀਆਂ ਦੁਕਾਨਾਂ ਤੁਹਾਨੂੰ ਬਹੁਤ ਸਾਰੀਆਂ ਇੱਥੇ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਆਹ ਇੱਥੇ ਸੇਲ ਲੱਗੀ ਹੋਈ ਆ, ਜਿਵੇਂ ਸੂਟ ਹੀ ਸੂਟ ਪਏ ਨੇ ਹਨਾ। ਆਹ ਤਿੰਨ ਤਿੰਨ ਸੌ ਰੁਪਈਆ ਜੁੱਤੀਆਂ ਤੇ ਲਾਇਆ ਹੋਇਆ ਜਿਹੜਾ ਸੇਲ।
ਤੇ ਇੱਥੇ ਆ ਸਾਰੇ ਸੂਟ ਹੀ ਸੂਟ ਪਏ ਨੇ ਬਾਹਰ ਲਾਏ, ਸਾਰੀਆਂ ਦੁਕਾਨਾਂ ਨੇ ਭਾਰੀ ਜਿਹੜੀ ਸੇਲ ਲਾਈ ਹੋਈ ਹੈ ਇੱਥੇ ਮਾਰਕੀਟ ਦੇ ਵਿੱਚ। ਲਓ ਜੀ, ਆ ਕੁਛ ਪਰਸ ਆ ਗਏ ਇੱਥੇ, ਬੈਗ ਆ ਗਏ, ਦੇਖ ਸਕਦੇ ਹੋ। ਸਾਰੇ ਇੱਥੇ ਜਿਵੇਂ ਬਾਹਰ ਕੱਢ ਕੇ ਨਾ ਕੱਪੜੇ ਲਾਏ ਹੋਏ ਨੇ। ਸੂਟਾਂ ਦਾ ਪੰਜ ਪੰਜ ਸੌ, ਸਾਢੇ ਸਾਢੇ ਪੰਜ ਸੌ ਸੇਲ ਤੇ ਪ੍ਰਾਈਸ ਆ ਜਿਹੜਾ ਲਾਇਆ ਹੋਇਆ। ਆ ਕੁਛ ਸਜਾਵਟ ਦਾ ਸਮਾਨ ਆ ਗਿਆ। ਆ ਤੁਸੀਂ ਦੇਖੋ ਲੈ ਲਹਿੰਗੇ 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 ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ। ਆਹ ਟੌਪ ਪਏ ਨੇ ਸਾਰੇ, ਦੇਖੋ ਇਹ ਸਾਰੇ ਸੇਲ ਦੇ ਵਿੱਚ ਹੁੰਦੇ ਨੇ। ਆਹ ਸ਼ਰਟਾਂ ਦੇਖ ਸਕਦੇ ਹੋ। ਲਓ ਜੀ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਮਿਲ ਜੂਗਾ। ਆਹ ਜੁੱਤੀਆਂ ਵਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜੁੱਤੀਆਂ ਦੇ ਵੀ ਇੱਥੇ ਲੈਸਾ ਜਿਹੜਾ ਲੱਗਿਆ ਹੁੰਦਾ, ਸੇਲ ਜਿਹੜੀ ਲੱਗੀ ਹੁੰਦੀ ਹੈ ਕੱਪੜਿਆਂ ਦੇ ਨਾਲ ਨਾਲ, ਸੂਟਾਂ ਦੇ ਨਾਲ ਨਾਲ। ਆਹ ਪਰਸ ਹੋ ਗਏ। ਲਓ ਜੀ, ਹਰੇਕ ਤਰੀਕੇ ਦੀ ਚੀਜ਼ ਫੈਸ਼ਨ ਦੇ ਨਾਲ ਰਿਲੇਟਡ ਇੱਥੋਂ ਜਿਹੜੀ ਤੁਹਾਨੂੰ ਮਿਲ ਜੂ ਵਧੀਆ ਰੇਟ ਤੇ। ਮਾਰਕੀਟ ਬਹੁਤ ਵੱਡੀ ਹੈ ਇਹ, ਤੇ ਬਾਅਦ ਚੋਂ ਆਪਾਂ ਦੂਸਰੀ ਸਾਈਡ ਦੀ ਮਾਰਕੀਟ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇੱਕ ਪਾਸਾ ਕਵਰ ਕਰਦੇ ਹਾਂ। ਆਹ ਤੁਸੀਂ ਦੇਖੋ ਇੱਥੇ ਬਹੁਤ ਸਾਰੇ ਸੂਟ ਹਨਾ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਆਹ ਵੀ ਇੱਥੇ ਸੂਟ ਪਏ ਨੇ। ਲਓ ਜੀ, ਕਾਟਨ ਦੇ ਸੂਟ ਹਨਾ, ਸਾਰਾ ਇਹ ਸੇਲ ਦੇ ਵਿੱਚ ਆ। ਤੇ ਇੱਧਰ ਅਗਲੇ ਵਾਲੇ ਪਾਸੇ ਵੀ ਦੇਖ ਸਕਦੇ ਹੋ, ਜਿਵੇਂ ਆ ਕੁਛ ਸਲੀਪਰ ਆ ਗਏ ਹਨਾ, ਜੁੱਤੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਐਤਵਾਰ ਦੇ ਦਿਨ ਇੱਥੇ ਜਿਹੜਾ ਹੋਰ ਵੀ ਭਾਰੀ ਇਕੱਠ ਹੁੰਦਾ। ਐਤਵਾਰ ਨੂੰ ਸੇਲ ਇੱਥੇ ਹੋਰ ਵੀ ਵੱਡੀ ਹੁੰਦੀ ਆ, ਰਸ਼ ਜ਼ਿਆਦਾ ਹੁੰਦਾ। ਵੈਸੇ ਤਾਂ ਸਾਰਾ ਹਫ਼ਤਾ ਹੀ ਇਹ ਸੇਲ ਆ ਜਿਹੜੀ ਲੱਗੀ ਰਹਿੰਦੀ ਆ, ਆਫ ਲੱਗਿਆ ਰਹਿੰਦਾ ਹਨਾ, ਤੇ ਪਰ ਐਤਵਾਰ ਨੂੰ ਵੈਸੇ ਰਸ਼ ਜ਼ਿਆਦਾ ਹੁੰਦਾ, ਉਦੋਂ ਸ਼ਾਪਿੰਗ ਕਰਨ ਵੱਧ ਆਉਂਦੇ ਨੇ ਇੱਥੇ। ਕੁਛ ਆ ਖਿਡੌਣੇ ਬੱਚਿਆਂ ਵਾਲੇ ਹਨਾ, ਐਵੇਂ ਦੀਆਂ ਸਾਰੀਆਂ। ਲਓ ਜੀ, ਤੇ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਸੂਟ ਪਏ ਨੇ ਇੱਥੇ ਹਨਾ। ਲਓ ਜੀ, ਆ ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇੱਥੋਂ ਮਾਰਕੀਟ ਦੇ ਵਿੱਚੋਂ ਮਿਲ ਜੂ। ਬਹੁਤ ਵੱਡੀ ਮਾਰਕੀਟ ਹੈ ਜੋਤੀ ਚੌਂਕ ਦੀ। ਲਓ ਜੀ, ਸੂਟਾਂ ਵਾਲੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ ਇੱਥੇ, ਬਹੁਤ ਅਨਲਿਮਟਿਡ, ਕੋਈ ਗਿਣਤੀ ਨਹੀਂ। ਆਹ ਕੁਛ ਵਿਆਹਾਂ ਵਾਲਾ ਸਮਾਨ, ਲਓ ਜੀ, ਜਿਵੇਂ ਚੂੜੇ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਵਿਆਹਾਂ ਦੇ ਨਾਲ ਰਿਲੇਟਡ ਸਮਾਨ, ਜਾਗੋਆਂ, ਉਹ ਸਾਰਾ ਕੁਛ ਇੱਥੋਂ ਮਿਲ ਜੂ। ਅੱਗੇ ਆ ਸਾਰੀਆਂ ਜਵੈਲਰੀ ਸ਼ਾਪਸ ਆ ਗਈਆਂ ਇੱਥੇ, ਚੂੜੇ ਹੋ ਗਏ ਜਿਵੇਂ ਹਨਾ। ਲਓ ਜੀ, ਐਵੇਂ ਦਾ ਸਾਰਾ ਸਮਾਨ ਇੱਥੋਂ ਮਿਲੂਗਾ। ਕੁਛ ਜੁੱਤੀਆਂ, ਸਲੀਪਰ ਦੇਖ ਸਕਦੇ ਹੋ ਤੁਸੀਂ। ਆ ਮੇਕਅਪ ਦੇ ਨਾਲ ਰਿਲੇਟਡ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ।
ਆਹ ਤੁਸੀਂ ਦੇਖ ਸਕਦੇ ਹੋ ਇੱਥੇ ਸੂਟ ਜਿਹੜੇ ਲੱਗੇ ਹੋਏ ਨੇ ਹਨਾ, ਡਿਸਪਲੇ ਕੀਤੇ ਹੋਏ ਨੇ। ਇਹ ਸਾਰਾ ਹਫ਼ਤੇ ਹੀ ਇੱਥੇ ਕਸਟਮਰਾਂ ਦਾ ਜਿਹੜਾ ਰਸ਼ ਰਹਿੰਦਾ ਮਾਰਕੀਟ ਦੇ ਵਿੱਚ ਹਨਾ। ਹੁਣ ਵੀ ਬਹੁਤ ਸਾਰੇ ਕਸਟਮਰ ਜਿਹੜੇ ਆਏ ਹੋਏ ਨੇ। ਕੁਛ ਆ ਲੋਅਰਾਂ ਟੀ-ਸ਼ਰਟਾਂ ਵਾਲੀਆਂ ਦੁਕਾਨਾਂ ਆ, ਕੈਂਠੇ ਹੋ ਗਏ ਹਨਾ, ਸਿਹਰੇ, ਹਰੇਕ ਤਰੀਕੇ ਦਾ ਸਮਾਨ ਮਿਲੂ ਤੁਹਾਨੂੰ ਇਹ ਮਾਰਕੀਟ ਦੇ ਵਿੱਚ। ਐਵੇਂ ਨਹੀਂ ਹੈਗਾ ਵੀ ਹੋਰ ਮਾਰਕੀਟ ਦੇ ਵਿੱਚ ਜਾਣਾ ਪਊ। ਆਹ ਲਓ ਲਹਿੰਗੇ ਦੇਖੋ, ਸੂਟ ਲਹਿੰਗੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਇੱਧਰ ਸਾਰੀਆਂ ਇਹ ਅਗਲੇ ਵਾਲੇ ਪਾਸੇ ਕੁਛ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਸ਼ੂਜ਼ ਹੋ ਗਏ ਮੁੰਡੇ ਵਾਲੇ, ਕੁੜੀ ਵਾਲੀਆਂ ਜੁੱਤੀਆਂ। ਲਓ ਜੀ, ਵੱਡੇ ਵੱਡੇ ਸਟੋਰ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਕਾਫੀ ਖੁੱਲ੍ਹਾ ਜਿਹਾ ਟਾਈਮ ਚਾਹੀਦਾ ਇਹ ਮਾਰਕੀਟ ਨੂੰ ਐਕਸਪਲੋਰ ਕਰਨ ਦੇ ਲਈ, ਕਿਉਂਕਿ ਇਹ ਮਾਰਕੀਟ ਆ ਜਿਹੜੀ ਬਹੁਤ ਵੱਡੀ ਹੈ, ਬਹੁਤ ਕੁਆਂਟਿਟੀ ਹੈ ਇੱਥੇ ਕੱਪੜੇ ਦੀ, ਹਰੇਕ ਚੀਜ਼ ਦੀ, ਜਿਵੇਂ ਸ਼ੂਜ਼ ਹੋ ਗਏ ਹਨਾ, ਜੁੱਤੀਆਂ ਹੋ ਗਈਆਂ। ਬਹੁਤ ਟਾਈਮ ਲੱਗਦਾ ਇੱਥੇ ਮਾਰਕੀਟ ਨੂੰ ਐਕਸਪਲੋਰ ਕਰਨ ਦੇ ਵਿੱਚ। ਲਓ ਜੀ, ਤੇ ਇੱਥੇ ਬਹੁਤ ਸਾਰੇ ਕੱਪੜੇ ਜਿਹੜੇ ਦੇਖ ਸਕਦੇ ਹੋ ਤੁਸੀਂ, ਕੁਛ ਦੁਪੱਟੇ ਹਨਾ, ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਆਹ ਟੌਪ ਲੱਗੇ ਹੋਏ ਨੇ। ਅਗਲੇ ਵਾਲੇ ਪਾਸਿਓਂ ਕੁਛ ਆ ਜਵੈਲਰੀ ਦੀਆਂ ਸ਼ਾਪਸ ਆ ਗਈਆਂ ਤੇ ਇੱਧਰੋਂ ਬਹੁਤ ਵੱਡੀ ਇਹ ਮਾਰਕੀਟ ਹੈ। ਤੇ ਇੱਥੋਂ ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਦੀ ਮਾਰਕੀਟ ਦਿਖਾਵਾਂਗੇ। ਤੇ ਅਗਲੇ ਵਾਲੇ ਪਾਸੇ ਐਂਡ ਆ ਗਿਆ ਮਾਰਕੀਟ ਦਾ, ਤੇ ਐਨ ਸਿਰੇ ਦੇ ਤੱਕ ਆਪਾਂ ਤੁਹਾਨੂੰ ਮਾਰਕੀਟ ਜਿਹੜੀ ਦਿਖਾਤੀ। ਇੱਥੇ ਵੀ ਨਾਲ ਨਾਲ ਦੂਸਰੀ ਸਾਈਡ ਵੀ ਸੂਟਾਂ ਵਾਲੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਲਓ ਜੀ, ਦੇਖ ਸਕਦੇ ਹੋ ਜਿਵੇਂ ਸੂਟ ਆ ਬਾਹਰ ਲਾਏ ਹੋਏ ਨੇ ਹਨਾ, ਛੋਟੇ ਬੱਚਿਆਂ ਵਾਲੇ ਕੱਪੜਿਆਂ ਵਾਲੀਆਂ ਦੁਕਾਨਾਂ ਹਨਾ, ਹਰੇਕ ਤਰੀਕੇ ਦੀ ਦੁਕਾਨ ਮਿਲ ਜੂ। ਆ ਬਹੁਤ ਵੱਡਾ ਸਟੋਰ ਆ ਗਿਆ ਜਿਵੇਂ ਜੁੱਤੀਆਂ ਵਾਲਾ, ਐਵੇਂ ਦੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਇੱਥੇ ਆਮ ਹੀ ਵੱਡੀਆਂ ਵੱਡੀਆਂ। ਇੱਥੇ ਸੂਟ ਜਿਹੜੇ ਲੱਗੇ ਹੋਏ ਨੇ ਦੇਖੋ, ਹੁਣ ਗਰਮੀ ਵਾਲਾ ਕੱਪੜਾ ਸਾਰਾ ਇੱਥੇ ਮਾਰਕੀਟ ਦੇ ਵਿੱਚ, ਜਿਵੇਂ ਕਾਟਨ ਵਾਲੇ ਸੂਟ ਹੋ ਗਏ ਹਨਾ, ਆ ਕੁਛ ਟਾਵਲ ਵਗੈਰਾ ਵੀ ਬਾਹਰ ਲੱਗੇ ਹੋਏ ਨੇ ਜਿਹੜੇ ਦੇਖ ਸਕਦੇ ਹੋ। ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਮਿਲ ਜੂ। ਜ਼ਿਆਦਾ ਇੱਥੇ ਕੁੜੀਆਂ ਵਾਲੇ ਕੱਪੜੇ ਬਹੁਤ ਜ਼ਿਆਦਾ ਨੇ, ਤੇ ਜਿਵੇਂ ਆਹ ਕੁਛ ਕੁੜੀਆਂ ਵਾਲਾ ਸਾਰਾ ਸਮਾਨ, ਗੁੱਤ ਬਟਨ ਹੋ ਗਏ ਹਨਾ, ਆਹ ਜੁੱਤੀਆਂ ਹੋ ਗਈਆਂ ਇੱਥੇ। ਲਓ ਜੀ, ਸੂਟ ਹੋ ਗਏ, ਵਿਆਹਾਂ ਦਾ ਸਮਾਨ ਬਹੁਤ ਜ਼ਿਆਦਾ ਆ, ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ। ਆਹ ਸੂਟਾਂ ਵਾਲੀਆਂ ਦੁਕਾਨਾਂ ਬਹੁਤ ਸਾਰੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਆਹ ਦੇਖ ਸਕਦੇ ਹੋ ਜਿਵੇਂ ਜਵੈਲਰੀ ਸਾਰੀ ਹੈ ਨਾ। ਲਓ ਜੀ, ਵਿਆਹਾਂ ਦੇ ਸਮਾਨ ਦੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ, ਜਾਗੋਆਂ, ਬਾਕੀ ਹੋਰ ਹਰੇਕ ਤਰੀਕੇ ਦਾ ਸਮਾਨ ਜਿਹੜਾ ਵਿਆਹ ਦੇ ਰੀਤੀ ਰਿਵਾਜ ਦੇ ਵਿੱਚ ਵਰਤਿਆ ਜਾਂਦਾ ਹੈ ਨਾ, ਉਹ ਸਾਰਾ ਸਮਾਨ ਤੁਹਾਨੂੰ ਜਿਹੜਾ ਮਿਲ ਜੂਗਾ ਇੱਥੋਂ ਮਾਰਕੀਟ ਦੇ ਵਿੱਚੋਂ।
ਆਹ ਪਰਸ ਕੁਛ ਹੈ ਨਾ, ਬੈਗ। ਲਓ ਜੀ, ਆਹ ਬੈਗਾਂ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ, ਦੇਖ ਸਕਦੇ ਹੋ। ਐਵੇਂ ਦੀਆਂ ਦੁਕਾਨਾਂ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਜਿਹੜੀਆਂ ਮਾਰਕੀਟ ਦੇ ਵਿੱਚ, ਜਿਵੇਂ ਬਾਈ ਕੋਲ ਸੀ ਨਾ ਸਮਾਨ। ਲਓ ਜੀ, ਆਹ ਕੁਛ ਰੈਡੀਮੇਡ ਕੁੜਤੇ ਸਾਰੇ, ਐਵੇਂ ਦੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ। ਬਹੁਤ ਜ਼ਿਆਦਾ ਵੱਡੀ ਮਾਰਕੀਟ ਹੈ ਇਹ ਸਾਰੀ। ਆਹ ਕੁਛ ਜਿਵੇਂ ਇੱਥੇ ਆ ਗਈਆਂ ਚਾਦਰਾਂ ਵਾਲੀਆਂ ਦੁਕਾਨਾਂ ਹਨਾ, ਕੁਛ ਆਹ ਕੰਬਲਾਂ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦਾ ਸਮਾਨ ਤੁਹਾਨੂੰ ਇੱਥੋਂ ਜਿਹੜਾ ਮਿਲੂ। ਆਹ ਦੇਖੋ ਸੂਟ ਹੀ ਸੂਟ ਜਿਹੜਾ ਪਿਆ ਇੱਥੇ। ਸੂਟਾਂ ਦੀਆਂ ਦੁਕਾਨਾਂ ਬਹੁਤ ਇੱਥੋਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚੋਂ। ਲਓ ਜੀ, ਤੇ ਅੱਗੇ ਵਾਲੇ ਪਾਸੇ ਆ ਡੇਢ ਡੇਢ ਸੌ ਰੁਪਿਆ ਰੇਟ ਹੈ ਨਾ ਟੌਪਾਂ ਤੇ ਲਿਖਿਆ ਹੋਇਆ। ਜ਼ਿਆਦਾ ਕੱਪੜਾ ਤੁਹਾਨੂੰ ਇੱਥੋਂ ਸੇਲ ਦੇ ਵਿੱਚ ਮਿਲੂਗਾ ਰੈਡੀਮੇਡ। ਬਾਕੀ ਸੂਟਾਂ ਤੇ ਵੀ ਸੇਲ ਜਿਹੜੀ ਭਾਰੀ ਲੱਗੀ ਹੋਈ ਹੈ। ਕਾਟਨ ਵਾਲੇ ਗਰਮੀ ਵਾਲੇ ਸੂਟ ਨਾ ਤਿੰਨ ਤਿੰਨ ਚਾਰ ਚਾਰ ਸੌ ਦੇ ਇੱਥੋਂ ਤੁਹਾਨੂੰ ਜਿਹੜੇ ਮਿਲ ਜਾਣਗੇ ਮਾਰਕੀਟ ਦੇ ਵਿੱਚੋਂ। ਆ ਜਿਵੇਂ ਲੱਗੇ ਹੋਏ ਨੇ ਇੱਥੇ, ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ, ਬਹੁਤ ਕੁਆਂਟੀਟੀ ਦੇ ਵਿੱਚ ਤੁਹਾਨੂੰ ਇੱਥੋਂ ਜਿਹੜਾ ਕੱਪੜਾ ਉਹ ਮਿਲ ਜੂ, ਹਰੇਕ ਤਰੀਕੇ ਦਾ ਕੱਪੜਾ ਮਿਲੂ। ਸਸਤੇ ਰੇਟਾਂ ਵਾਲੇ ਸੂਟ ਵੀ ਇੱਥੋਂ ਮਿਲਣਗੇ ਤੇ ਮਹਿੰਗੇ ਰੇਟਾਂ ਵਾਲੇ ਵੀ, ਕਿਉਂਕਿ ਇਹ ਵੱਡੀਆਂ ਵੱਡੀਆਂ ਦੁਕਾਨਾਂ ਨੇ, ਇੱਥੇ ਸੇਲ ਵਾਲੇ ਸੂਟ ਵੀ ਹੁੰਦੇ ਨੇ ਤੇ ਜਿਹੜੇ ਮਹਿੰਗੇ ਰੇਟਾਂ ਵਾਲੇ ਸੂਟ ਵੀ ਤੁਹਾਨੂੰ ਜਿਹੜੇ ਮਿਲ ਜਾਣਗੇ ਹਰੇਕ ਤਰੀਕੇ ਦੇ। ਬਾਕੀ ਆਪਾਂ ਵੀਡੀਓ ਦੇ ਵਿੱਚ ਦਿਖਾਈ ਨੇ ਹਨਾ ਕਿਵੇਂ ਦੁਕਾਨਾਂ ਦੇ ਅੱਗੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਤੇ ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ ਸੂਟਾਂ ਵਾਲੀਆਂ। ਲਓ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੇ ਕਿ ਜਿਹੜੀ ਵੀਡੀਓ ਆ ਇਹ ਕਿੱਥੋਂ ਕਿੱਥੋਂ ਦੇਖ ਰਹੇ ਹੋ। ਜੇ ਜਲੰਧਰ ਤੋਂ ਕੋਈ ਦੇਖ ਰਿਹਾ ਉਹ ਵੀ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਥੇ ਜਿਹੜੀ ਐਤਵਾਰ ਨੂੰ ਸੇਲ ਲੱਗਦੀ ਹੈ ਉਹ ਵੀ ਆਪਾਂ ਜ਼ਰੂਰ ਐਕਸਪਲੋਰ ਕਰਾਂਗੇ, ਉਹਦੀ ਵੀਡੀਓ ਵੀ ਜ਼ਰੂਰ ਆਪਾਂ ਪਾਵਾਂਗੇ। ਜਲੰਧਰ ਜਲੰਧਰ ਸ਼ਹਿਰ ਦੀ ਵੀਡੀਓ ਆਪਣੀ ਰਹਿੰਦੀ ਸੀ ਅਪਲੋਡ ਕਰਨੀ, ਮੈਂ ਕਿਹਾ ਅੱਜ ਜਲੰਧਰ ਸ਼ਹਿਰ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਮਾਰਕੀਟ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵੱਡੀ ਮਾਰਕੀਟ ਹੈ, ਦੇਖੋ ਸੂਟ ਹੀ ਸੂਟ ਪਏ ਨੇ, ਦੇਖੋ ਸਾਰੇ ਆ ਗਰਮੀ ਵਾਲੇ ਸੂਟ ਹੀ ਸੂਟ। ਅੱਜ ਕੁਛ ਜੁੱਤੀਆਂ ਚੱਪਲਾਂ ਸਾਰੀਆਂ ਬਾਹਰ ਲਾਈਆਂ ਹੋਈਆਂ ਨੇ ਨਾ। ਵੱਡੀਆਂ ਵੱਡੀਆਂ ਦੁਕਾਨਾਂ ਮਿਲਣਗੀਆਂ ਤੁਹਾਨੂੰ ਜੇ ਪਰਸ ਬੈਗਾਂ ਵਾਲੀਆਂ, ਸੂਟਾਂ ਵਾਲੀਆਂ, ਜੁੱਤੀਆਂ ਵਾਲੀਆਂ, ਐਵੇਂ ਨਹੀਂ ਵੀ ਛੋਟੇ ਸਟੋਰ, ਵੱਡੇ ਵੱਡੇ ਸਟੋਰ ਨੇ ਇੱਥੇ।
ਲਹਿੰਗੇ ਵਾਲੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ ਇੱਥੇ। ਦੋਨੋਂ ਸਾਈਡ ਇਹ ਮਾਰਕੀਟ ਹੈ, ਆਪਾਂ ਦਿਖਾਈ ਹੋਊਗਾ ਤੁਹਾਨੂੰ। ਆ ਜਿਵੇਂ ਰੁਮਾਲਾ ਸਾਹਿਬ ਆ ਗਏ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੋਂ ਤੁਹਾਨੂੰ ਜਿਹੜੀਆਂ ਦੁਕਾਨਾਂ ਮਿਲ ਜਾਣਗੀਆਂ। ਸਾਹਮਣੇ ਆ ਟੀ ਸ਼ਰਟਾਂ, ਟੌਪ ਕੁਛ ਡਿਸਪਲੇ ਜਿਹੜੇ ਕੀਤੇ ਹੋਏ ਨੇ। ਲਓ ਜੀ, ਆਹ ਕੁਛ ਕਰੋਕਰੀ ਦਾ ਸਮਾਨ ਵਾਲੀ ਦੁਕਾਨ ਆ ਗਈ ਹੈ ਨਾ। ਬਹੁਤ ਵੱਡੀ ਮਾਰਕੀਟ ਹੈ ਇਹ। ਖੁੱਲ੍ਹਾ ਜਿਹਾ ਟਾਈਮ ਚਾਹੀਦਾ ਇਹ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਨੂੰ। ਦਿਖਾਉਂਦੇ ਆਪਾਂ ਇੱਧਰ ਵੀ ਸੂਟਾਂ ਵਾਲੀਆਂ ਦੁਕਾਨਾਂ ਨੇ, ਆਹ ਸਾਈਡ ਵੀ ਚੱਲਦੇ ਆ, ਇਹ ਵੀ ਮਾਰਕੀਟ ਦੇਖਦੇ ਆ ਸਾਰੀ ਆਪਾਂ। ਲਓ ਜੀ, ਇੱਥੇ ਦੇਖੋ ਤੁਸੀਂ ਬਹੁਤ ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਨਾ। ਆਹ ਸੂਟ ਹੀ ਸੂਟ ਪਿਆ ਲੈ, ਹਰੇਕ ਤਰੀਕੇ ਦਾ ਕੱਪੜਾ ਮਿਲੂ ਇੱਥੋਂ ਮਾਰਕੀਟ ਦੇ ਵਿੱਚ। ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਰੈਡੀਮੇਡ ਹਨਾ ਤੇ ਦੂਜੇ ਸੂਟ, ਹਰੇਕ ਤਰੀਕੇ ਦਾ ਕੱਪੜਾ ਜਿਹੜਾ ਇੱਥੋਂ ਮਿਲੂ। ਆ ਲਹਿੰਗੇ ਆ ਗਏ, ਸੂਟ ਆ ਗਏ। ਲਓ ਜੀ, ਸਾਰਾ ਤੁਹਾਨੂੰ ਆਫ ਦੇ ਵਿੱਚੋਂ ਇੱਥੋਂ ਮਿਲੂ ਕੱਪੜਾ। ਆ ਕੁਛ ਸੌਕਸ ਹੋ ਗਈਆਂ, ਐਵੇਂ ਦੀਆਂ ਚੀਜ਼ਾਂ ਵੀ ਇੱਥੋਂ ਜਿਹੜੀਆਂ ਸੇਲ ਦੇ ਵਿੱਚ ਮਿਲ ਜਾਂਦੀਆਂ ਨੇ। ਤੇ ਇੱਥੇ ਆ ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ। ਲਓ ਜੀ, ਦੇਖ ਸਕਦੇ ਹੋ ਤੁਸੀਂ ਦੋਨੋਂ ਸਾਈਡ ਬਹੁਤ ਵੱਡੀ ਮਾਰਕੀਟ ਹੈ ਇਹ। ਆਹ ਵੀ ਸੂਟ ਪਏ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਲਹਿੰਗੇ, ਅਚਕਨ ਸੂਟ ਹਨਾ, ਹਰੇਕ ਏਜ ਗਰੁੱਪ ਦਾ ਇੱਥੋਂ ਜਿਹੜਾ ਕੱਪੜਾ ਤੁਹਾਨੂੰ ਮਿਲ ਜੂ ਇਹ ਮਾਰਕੀਟ ਦੇ ਵਿੱਚੋਂ। ਤੇ ਚੱਲਦੇ ਹਾਂ ਅੱਗੇ ਮਾਰਕੀਟ ਸਾਰੀ ਆਪਾਂ ਦੇਖਦੇ ਹਾਂ। ਸੂਟਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਆ ਤੁਸੀਂ ਦੇਖ ਹੀ ਲਿਆ ਨਾ ਕੱਪੜਾ ਬਾਹਰ ਬਹੁਤ ਕੱਪੜਾ ਇੱਥੇ ਜਿਹੜਾ ਡਿਸਪਲੇ ਕੀਤਾ ਹੋਇਆ। ਅੱਗੇ ਵਾਲੇ ਪਾਸੇ ਵੀ ਆ ਕੁਛ ਸੂਟਾਂ ਦੀਆਂ ਦੁਕਾਨਾਂ ਨੇ, ਆ ਸੂਟ ਬਾਹਰ ਪਏ ਨੇ, ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇ ਮਾਰਕੀਟ ਸਾਰੀ ਦੇਖਦੇ ਹਾਂ। ਬਹੁਤ ਸਾਰਾ ਕਰਾਊਡ ਰਹਿੰਦਾ ਇਹ ਮਾਰਕੀਟ ਦੇ ਵਿੱਚ, ਬਹੁਤ ਕਰਾਊਡ ਤੁਹਾਨੂੰ ਮਿਲ ਜੂ। ਆ ਇੱਥੇ ਤੁਸੀਂ ਦੇਖੋ ਸੂਟ ਪਏ ਨੇ ਹਨਾ ਲੱਗੇ, ਆ ਕੁਛ ਹੋਰ ਪਲਾਸਟਿਕ ਦਾ ਸਮਾਨ, ਆ ਦੁਪੱਟੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਇੱਥੋਂ ਮਿਲ ਜਾਣਗੀਆਂ ਮਾਰਕੀਟ ਦੇ ਵਿੱਚੋਂ। ਬਾਕੀ ਆਹ ਦੇਖੋ ਨਾਲ ਨਾਲ ਸੂਟਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਆਹ ਸਾਈਡ ਵੀ ਬਹੁਤ ਵੱਡੀ ਮਾਰਕੀਟ ਹੈ ਇਹ। ਕੁਛ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਮਿਲ ਜਾਣਗੀਆਂ ਨਾਲ ਨਾਲ ਸੂਟਾਂ ਦੇ ਨਾਲ ਨਾਲ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸੂਟ ਹੀ ਸੂਟ ਪਿਆ ਸਾਰਾ ਆਹ ਦੁਕਾਨਾਂ ਦੇ ਉੱਪਰ।
ਜੁਐਲਰੀ ਵਾਲੀਆਂ ਸ਼ਾਪਸ, ਸੂਟਾਂ ਵਾਲੀਆਂ ਹਨਾ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇੱਥੋਂ ਮਾਰਕੀਟ ਦੇ ਵਿੱਚੋਂ ਜਿਹੜੀ ਮਿਲੂ। ਲਓ ਜੀ, ਜਿਵੇਂ ਆਪਾਂ ਦੱਸਿਆ ਸੀ ਵੀਡੀਓ ਦੇ ਸ਼ੁਰੂ ਵਿੱਚ, ਬਹੁਤ ਵੱਡਾ ਬਾਜ਼ਾਰ ਆ ਇਹ ਜਿਹੜਾ ਜੋਤੀ ਚੌਂਕ ਦਾ ਬਾਜ਼ਾਰ ਆ। ਆਹ ਦੇਖ ਸਕਦੇ ਹੋ ਇੱਥੇ ਸੂਟ ਪਿਆ ਹਨਾ ਜਿਹੜਾ ਬਹੁਤ ਸਾਰਾ। ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਦੁਕਾਨਾਂ ਨੇ ਕੋਟ ਪੈਂਟਾਂ ਵਾਲੀਆਂ, ਸੂਟਾਂ ਵਾਲੀਆਂ ਸਾਰੀਆਂ। ਲਓ ਜੀ, ਆਹ ਬਹੁਤ ਸੰਘਣੀ ਮਾਰਕੀਟ ਆ ਗਈ, ਬਿਲਕੁਲ ਨੇੜੇ ਨੇੜੇ ਨੇ ਇੱਥੇ ਦੁਕਾਨਾਂ। ਲਹਿੰਗੇ ਸੂਟ ਹਨਾ ਲਾਏ ਹੋਏ ਨੇ, ਦੇਖ ਸਕਦੇ ਹੋ। ਲਓ ਜੀ, ਇਹ ਮਾਰਕੀਟ ਸਾਰੀ ਇੱਕ ਦੂਜੇ ਨਾਲ ਕਨੈਕਟ ਹੈ। ਇਸ ਅਗਲੇ ਵਾਲੇ ਪਾਸੇ ਜਿਹੜੀ ਰਸਤਾ ਜਾਂਦਾ, ਜਿੱਧਰੋਂ ਆਪਾਂ ਆਏ ਸੀ, ਉੱਥੇ ਹੀ ਇਹ ਜਾ ਕੇ ਨਿਕਲ ਜੂ। ਇੱਥੇ ਕੁਛ ਫੁਲਕਾਰੀਆਂ ਨਾ, ਚੁੰਨੀਆਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਹੈਗੀਆਂ ਨੇ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸਾਰਾ ਸੂਟ ਹੀ ਸੂਟ ਪਿਆ ਹੈ, ਦੇਖੋ। ਲਓ ਜੀ, ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ, ਹਰੇਕ ਤਰੀਕੇ ਦਾ ਤੁਹਾਨੂੰ ਇੱਥੋਂ ਕੱਪੜਾ ਜਿਹੜਾ ਮਿਲ ਜੂ ਕਾਫੀ ਰੀਜ਼ਨੇਬਲ ਪ੍ਰਾਈਸ ਤੇ, ਸਸਤੇ ਰੇਟਾਂ ਤੇ। ਲਓ ਜੀ, ਪੱਗਾਂ ਵਾਲੀਆਂ ਦੁਕਾਨਾਂ ਹਨਾ, ਲਾਈਨਿੰਗ ਵਾਲੀਆਂ ਆ, ਕੁਛ ਇੱਥੇ ਕੰਬਲ ਹਨਾ, ਟਾਵਲ, ਇਹ ਸਾਰਾ ਕੁਛ ਆ ਗਿਆ। ਲਓ ਜੀ, ਸਾਰੀਆਂ ਸੂਟਾਂ ਵਾਲੀਆਂ ਦੁਕਾਨਾਂ ਦੇਖੋ, ਇੱਥੇ ਸੂਟ ਜਿਹੜੇ ਬਾਹਰ ਡਿਸਪਲੇ ਕੀਤੇ ਹੋਏ ਨੇ। ਬਹੁਤ ਕਰਾਊਡ ਰਹਿੰਦਾ ਇਹ ਮਾਰਕੀਟ ਦੇ ਵਿੱਚ। ਸਾਰੀਆਂ ਕੁਛ ਕੋਟ ਪੈਂਟ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਲਓ ਜੀ, ਲਹਿੰਗੇ ਸੂਟ ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇੱਥੋਂ ਮਿਲ ਜੂ। ਆਹ ਦੇਖੋ ਸੂਟ ਹੀ ਸੂਟ ਪਏ ਨੇ ਜਿਹੜੇ ਹਨਾ। ਲਓ ਜੀ, ਆਹ ਸਾਰਾ ਇੱਥੇ ਕੱਪੜੇ ਵਾਲੀਆਂ ਦੁਕਾਨਾਂ ਨੇ, ਸੂਟ ਸੂਟ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ। ਲਓ ਜੀ, ਤੇ ਅੱਗੇ ਆ ਗਏ ਆਪਾਂ, ਅੱਗੇੋਂ ਸਾਰੀ ਮਾਰਕੀਟ ਇਹ ਦੇਖਦੇ ਹਾਂ। ਇੱਥੇ ਵੀ ਉਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ ਸੂਟਾਂ ਵਾਲੀਆਂ ਹਨਾ, ਕੁਛ ਆ ਜਵੈਲਰੀ ਸ਼ਾਪਸ ਜਿਹੜੀਆਂ ਮਿਲ ਜਾਣਗੀਆਂ। ਤੇ ਇੱਥੇ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ। ਪਹਿਲਾਂ ਆਪਾਂ ਇੱਥੋਂ ਲੰਘ ਕੇ ਗਏ ਸੀਗੇ, ਤੁਹਾਨੂੰ ਦਿਖਾਏ ਸੀ। ਤੇ ਜਿਵੇਂ ਕੁਛ ਲੈਮਨ ਵਾਲੀਆਂ ਆ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਤੇ ਚੱਲਦੇ ਹਾਂ ਅੱਗਿਓਂ ਮਾਰਕੀਟ ਦੇਖਦੇ ਹਾਂ। ਕੁਛ ਐਵੇਂ ਦੀਆਂ ਸਾਰੀਆਂ ਇੱਥੇ ਸ਼ਾਪਸ ਨੇ, ਕਾਫੀ ਸਾਰਾ ਇੱਥੋਂ ਸਮਾਨ ਤੁਹਾਨੂੰ ਹਨਾ ਮਿਲ ਜੂ। ਤਕਰੀਬਨ ਤਕਰੀਬਨ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਦਿੱਤੀ ਇਹ ਜੋਤੀ ਚੌਂਕ ਦੀ, ਬਹੁਤ ਵੱਡੀ ਮਾਰਕੀਟ ਹੈ ਇਹ।
ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਜਿਵੇਂ ਆਪਾਂ ਦਿਖਾਈਆਂ ਹੀ ਨੇ ਇਹਦੇ 'ਚ ਸੂਟਾਂ ਦੀਆਂ ਹਨਾ, ਹਰੇਕ ਤਰੀਕੇ ਦਾ ਕੱਪੜਾ ਇੱਥੋਂ ਤੁਹਾਨੂੰ ਮਿਲ ਜੂ, ਲਹਿੰਗੇ, ਫੁਲਕਾਰੀਆਂ ਅੱਜ ਕੱਲ੍ਹ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਸੂਟਾਂ ਵਾਲੀਆਂ, ਦੇਖ ਸਕਦੇ ਹੋ। ਲਓ ਜੀ, ਸਿਆਲਾਂ ਦੇ ਦਿਨਾਂ 'ਚ ਤਾਂ ਇੱਥੇ ਹੋਰ ਵੀ ਜਿਹੜਾ ਇਕੱਠ ਹੁੰਦਾ ਹੋਊ ਮਾਰਕੀਟ ਦੇ ਵਿੱਚ, ਕਿਉਂਕਿ ਜਿਵੇਂ ਵਿਆਹਾਂ ਦਾ ਸੀਜ਼ਨ ਹੁੰਦਾ ਹਨਾ, ਹਾਲੇ ਤਾਂ ਥੋੜ੍ਹਾ ਜਿਹਾ ਗਰਮੀ ਕਰਕੇ ਕਸਟਮਰ ਘੱਟ ਆਉਂਦੇ ਨੇ। ਜਦੋਂ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਤਾਂ ਫਿਰ ਇਕੱਠ ਮਾਰਕੀਟਾਂ ਦੇ ਵਿੱਚ ਵਧਣਾ ਜਿਹੜਾ ਸ਼ੁਰੂ ਹੋ ਜਾਂਦਾ। ਤੇ ਇੱਧਰ ਆ ਗਏ ਆਪਾਂ, ਇੱਥੇ ਬਹੁਤ ਸਾਰਾ ਕੱਪੜਾ ਜਿਹੜਾ ਲੱਗਿਆ ਹੋਇਆ। ਲਓ ਜੀ, ਸੌ ਸੌ ਰੁਪਈਏ, ਪੰਜਾਹ ਪੰਜਾਹ ਰੁਪਈਏ ਹੈ ਨਾ, ਸਾਰਾ ਕੱਪੜਾ ਇੱਥੇ ਲੱਗਿਆ ਹੋਇਆ। ਸ਼ਾਮ ਦੇ ਟਾਈਮ ਹੋਰ ਵੀ ਕਰਾਊਡ ਹੁੰਦਾ ਹੋਊ ਇਹ ਮਾਰਕੀਟ ਦੇ ਵਿੱਚ। ਲਓ ਜੀ, ਦੋਨੋਂ ਸਾਈਡ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮਾਰਕੀਟ ਦੇ ਵਿੱਚ। ਇੱਧਰ ਵੀ ਹੈ ਨਾ, ਲਓ ਜੀ, ਸੂਟਾਂ ਤੇ ਸੇਲ, ਕੰਬਲਾਂ ਤੇ ਸੇਲ ਲੱਗੀ ਹੋਈ ਹੈ। ਆਹ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ ਸੂਟਾਂ ਵਾਲੀਆਂ। ਬਾਕੀ ਜੇ ਕੋਈ ਜਲੰਧਰ ਤੋਂ ਦੇਖ ਰਿਹਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੋਰ ਕਿਹੜੀ ਫੇਮਸ ਮਾਰਕੀਟ ਹੈ ਸ਼ਹਿਰ ਜਲੰਧਰ ਦੇ ਵਿੱਚ, ਤਾਂ ਆਪਾਂ ਉਹ ਵੀ ਜਿਹੜੀ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਆਹ ਮਾਰਕੀਟ ਦਿਖਾਈ ਆ ਤੁਹਾਨੂੰ ਹਨਾ, ਉਸੇ ਤਰ੍ਹਾਂ ਉਹ ਮਾਰਕੀਟ ਵੀ ਆਪਾਂ ਐਕਸਪਲੋਰ ਕਰਾਂਗੇ, ਹੋਰ ਕਿਹੜੀ ਮਾਰਕੀਟ ਫੇਮਸ ਹੈ। ਲਓ ਜੀ, ਸਾਹਮਣੇ ਵੱਡਾ ਰੋਡ ਆ ਗਿਆ ਮੇਨ, ਜਿੱਥੋਂ ਆਪਾਂ ਆਪਣੀ ਵੀਡੀਓ ਜਿਹੜੀ ਸ਼ੁਰੂ ਕੀਤੀ ਸੀ। ਤਕਰੀਬਨ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਤੀ, ਸਾਰਾ ਬਾਜ਼ਾਰ ਐਕਸਪਲੋਰ ਆਪਾਂ ਕਰ ਲਿਆ ਹਨਾ। ਵੱਡੀਆਂ ਵੱਡੀਆਂ ਲਹਿੰਗੇ ਵਾਲੀਆਂ ਦੁਕਾਨਾਂ, ਤਕਰੀਬਨ ਤਕਰੀਬਨ ਸਾਰੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਟੈਚੀਆਂ, ਸ਼ੂਜ਼, ਕੱਪੜੇ, ਕੋਟ ਪੈਂਟ, ਲਹਿੰਗੇ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇੱਥੇ ਮਿਲ ਜੂ। ਲਓ ਜੀ, ਇੱਥੇ ਤੱਕ ਇਹ ਸਾਰੀ ਮਾਰਕੀਟ ਹੈ। ਸਾਹਮਣੇ ਵੱਡਾ ਰੋਡ ਆ ਗਿਆ, ਇੱਥੋਂ ਹੀ ਆਪਾਂ ਇਹ ਆਪਣੀ ਵੀਡੀਓ ਅੱਜ ਦੀ ਸ਼ੁਰੂ ਕੀਤੀ ਸੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਹੈ ਜਲੰਧਰ ਦੀ ਜੋਤੀ ਚੌਂਕ ਦੀ ਮਾਰਕੀਟ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।